ਪੰਜਾਬ ਸਰਕਾਰ ਸੂਬੇ ਦੇ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਖੋਲ੍ਹੇ ਗਏ ਸਕੂਲ ਆਫ ਐਮੀਨੈਂਸ ਸਿੱਖਿਆ ਕ੍ਰਾਂਤੀ ਦੇ ਵਿੱਚ ਮੀਲ ਪੱਥਰ ਸਾਬਿਤ ਹੋ ਰਹੇ ਹਨ। ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ ਇਸ ਵਕਤ ਕੁੱਲ 118 ਸਕੂਲ ਆਫ ਐਮੀਨੈਂਸ ਹਨ। ਸਕੂਲ ਆਫ ਐਮੀਨੈਂਸ ਦੀ ਉਸਾਰੀ ਕਰਕੇ ਸੂਬਾ ਸਰਕਾਰ ਸੂਬੇ ਦੇ ਵਿੱਚ ਸਿੱਖਿਆ ਨੂੰ ਬਿਹਤਰ ਬਣਾ ਰਹੀ ਹੈ, ਜਿਸ ਕਰਕੇ ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਦਾਖਲਾ ਲੈ ਰਹੇ ਹਨ।
ਪੰਜਾਬ ਨੂੰ ਰੰਗਲਾ ਬਣਾਉਣ ਦਾ ਸੁਪਨਾ ਸਾਨੂੰ ਸੌਣ ਨਹੀਂ ਦਿੰਦਾ। ਪੰਜਾਬ ਦੇ ਸਕੂਲਾਂ ਨੂੰ ਵਰਲਡ ਲੈਵਲ ਦਾ ਬਣਾਉਣ ਦਾ ਸੁਪਨਾ ਸਾਨੂੰ ਸੌਣ ਨਹੀਂ ਦਿੰਦਾ। ਐਜੂਕੇਸ਼ਨ ਹੈਗੀ ਹੈ ਵਿਸ਼ਵਾਸ ਦੀ। ਤੁਹਾਡੇ ਕੋਲੇ ਮਾਪੇ ਆਪਣੇ ਬੱਚੇ ਤੁਹਾਡੇ ਹੱਥ ਫੜਾ ਜਾਂਦੇ ਨੇ ਇਸ ਵਿਸ਼ਵਾਸ ਤੇ ਕਿ ਅਸੀਂ ਮਾਪੇ ਜੰਮਣ ਵਾਲੇ ਹਾਂ, ਤੁਸੀਂ ਮਾਪੇ ਇਹਨਾਂ ਨੂੰ ਕੁਝ ਬਣਾ ਦਿਓ। ਸੋ ਅੱਜ ਕੱਲ੍ਹ ਬੱਚਿਆਂ 'ਚ ਬਹੁਤ ਸਕਿੱਲਸ ਨੇ, ਹੁਨਰ ਹੈ, ਉਸ ਹੁਨਰ ਨੂੰ ਤਰਾਸ਼ਣ ਦੀ ਲੋੜ ਹੈ। ਸਕੂਲ ਆਫ ਐਮੀਨੈਂਸ ਨੂੰ ਜੇ ਪੰਜਾਬੀ 'ਚ ਕਹਿਣਾ ਹੋਵੇ, ਹੁਨਰ ਨੂੰ ਤਰਾਸ਼ਣ ਵਾਲਾ ਸਕੂਲ।
ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਮੇਰਾ ਨਾਮ ਅਨਿਲ ਬਾਗਾ, ਪ੍ਰਧਾਨ ਅੰਬੇਡਕਰ ਫੋਰਸ ਪੰਜਾਬ।
ਠੀਕ ਹੈ ਜੀ, ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਗੱਲਬਾਤ ਹੈ, ਕੀ ਮਾਮਲਾ ਪੂਰਾ?
ਦੇਖੋ, ਜਿਹੜੀ 1 ਤਰੀਕ ਰਾਤ ਨੂੰ ਲੜਾਈ ਹੋਈ ਆ, 1 ਅਗਸਤ ਰਾਤ ਨੂੰ ਜਿਹੜੀ ਲੜਾਈ ਹੋਈ ਆ, ਹਨਾ, ਉਹ ਮੇਰਾ ਜਨਮ ਦਿਨ ਸੀ, ਜਿਹਦੇ ਵਿੱਚ ਸਾਰਿਆਂ ਨੂੰ ਜਿਹੜੇ ਆਪਣੇ ਯਾਰ ਦੋਸਤ ਸੀਗੇ, ਜਿਹੜੇ ਸਮਾਜਿਕ ਅਹੁਦੇਦਾਰ ਵੀ ਸੀਗੇ, ਉਹ ਸਾਰੇ ਆਏ ਸੀਗੇ। ਬੜੀ ਵਧੀਆ ਜਿਹੜੀ ਪਾਰਟੀ ਸੀ ਉਹ ਚੱਲਦੀ ਪਈ ਸੀਗੀ। ਪਤਾ ਨਹੀਂ ਕਿਸ ਗੱਲ ਤੋਂ ਇਹਨਾਂ ਦੀ ਤਕਰਾਰ ਹੋਈ ਤੇ ਆਪਾਂ ਉੱਥੇ ਜਿਹੜਾ ਵਾਈਟ ਹਾਊਸ ਰੈਸਟੋਰੈਂਟ ਆ, ਉਹਦੇ ਵਿੱਚ ਆਪਾਂ ਜਿਹੜੀ ਉਹ ਲੜਾਈ ਉੱਥੇ ਰੁਕਵਾਤੀ। ਆਪਾਂ ਦੋਨਾਂ ਧਿਰਾਂ ਨੂੰ ਸ਼ਾਂਤ ਕੀਤਾ ਤੇ ਜਿਹੜਾ ਡਾਕਟਰ ਮੱਲ ਸੀ ਉਹ ਆਪਣੇ ਘਰ ਨੂੰ ਚਲੇ ਗਿਆ। ਉਸ ਤੋਂ ਬਾਅਦ ਉਹਨੇ ਉੱਥੇ ਜਾ ਕੇ ਇਹਨਾਂ ਨੂੰ, ਅਮਨ ਹੋਣਾਂ ਨੂੰ ਦੁਬਾਰਾ ਫੋਨ ਕੀਤਾ ਕਿ ਮੈਂ ਤੈਨੂੰ ਦੇਖਣਾ, ਕਿ ਤੂੰ ਇੱਥੇ ਆ ਜਾ। ਫਿਰ ਇਹ ਵੀ ਇਹਨਾਂ ਨੂੰ ਆਪਾਂ ਬੜਾ ਰੋਕਿਆ, ਚਲੋ ਛੱਡੋ, ਕੋਈ ਗੱਲ ਨਹੀਂ, ਜੇ ਕੋਈ ਗੱਲਬਾਤ ਹੋ ਗਈ ਹੈ ਤਾਂ ਉਹਨੂੰ ਰਹਿਣ ਦਿਓ ਨਾ, ਕਿ ਕੱਲ੍ਹ ਨੂੰ ਫਿਰ ਇਕੱਠੇ ਹੋਣਾ ਆਪਾਂ। ਤੇ ਉਹ ਮੱਲ ਨੇ ਉਹਨਾਂ ਨੂੰ ਫੋਨ ਕੀਤਾ ਤੇ ਇਹ ਉੱਥੇ ਚਲੇ ਗਏ। ਜਦੋਂ ਉੱਥੇ ਗਏ ਆ ਤੇ ਮੱਲ ਨੇ ਸਪਰੇਅ ਪਾਈ ਆ, ਜਿਹੜੀ ਪੇਪਰ ਸਪਰੇਅ ਹੁੰਦੀ ਆ, ਪੇਪਰ ਸਪਰੇਅ ਮੱਲ ਨੇ ਇਹਨਾਂ ਦੇ ਪਾਤੀ। ਉੱਥੇ ਇਹਨਾਂ ਦੀ ਲੜਾਈ ਹੋ ਗਈ ਜ਼ਿਆਦਾ, ਹਨਾ। ਹਥਿਆਰ ਤਾਂ ਚਲੋ ਉਹਨਾਂ ਕੋਲ ਕੋਈ ਨਹੀਂ ਸੀਗਾ। ਮੱਲ ਦੇ ਚਲੋ ਜਿਹੜੀ ਉਹਦੇ ਸਿਰ 'ਚ ਸੱਟ ਲੱਗੀ, ਉਹ ਵੀ ਮਤਲਬ ਮਾੜੀ ਗੱਲ ਆ ਕਿ ਸੱਟ ਨਹੀਂ ਲੱਗਣੀ ਚਾਹੀਦੀ ਸੀ। ਪਹਿਲੀ ਗੱਲ ਤਾਂ ਲੜਾਈ ਨਹੀਂ ਹੋਣੀ ਚਾਹੀਦੀ ਸੀਗੀ ਨਾ। ਜੇ ਕੋਈ ਗੱਲਬਾਤ ਹੋ ਵੀ ਗਈ, ਚਲੋ ਸਵੇਰੇ ਬੈਠ ਕੇ ਉਹ ਹੋ ਜਾਣਾ ਸੀਗਾ। ਪਰ ਚਲੋ ਉਹਦੇ ਵੀ ਜਿਹੜੀ ਸੱਟ ਲੱਗੀ, ਉਹਦਾ ਵੀ ਸਾਨੂੰ ਬੜਾ ਦੁੱਖ ਆ। ਤੇ ਉਸ ਤੋਂ ਬਾਅਦ ਵਿੱਚ ਜੋ ਵੀ ਸਾਰਾ ਕੁਝ ਹੈਗਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਕਿ ਜੋ ਵੀ ਮੀਡੀਆ ਤੇ ਉਹਨਾਂ ਨੇ ਪਾਇਆ ਜਾਂ ਕੁਝ ਵੀ ਹੋਇਆ ਨਾ, ਅਸੀਂ ਇਹ ਚਾਹੁੰਦੇ ਸੀ ਕਿ ਚਲੋ ਜੇ ਸੱਟ ਲੱਗੀ ਵੀ ਆ ਜਾਂ ਕੁਝ ਵੀ ਹੈ ਤੇ ਬੈਠ ਕੇ ਉਹਦਾ ਕੋਈ ਨਾ ਕੋਈ ਦੁਬਾਰਾ ਜਿਹੜਾ ਹੱਲ ਆ ਉਹ ਕੱਢਿਆ ਜਾਵੇ। ਹੁਣ ਸਾਰੀਆਂ ਸੰਸਥਾਵਾਂ ਦੇ ਕੱਲ੍ਹ ਵੀ ਜਿਹੜੇ ਪ੍ਰਧਾਨ ਸੀ, ਹਨਾ, ਐਸਐਸਪੀ ਸਾਹਿਬ ਨੂੰ ਆਪਾਂ ਇਨਕੁਆਇਰੀ ਦੀ ਐਪਲੀਕੇਸ਼ਨ ਵੀ ਦੇ ਕੇ ਆਏ ਹਾਂ ਕਿ ਜਿਹੜੀ 307 ਇੱਕ ਪ੍ਰੈਸ਼ਰ ਅੰਡਰ ਆ ਕੇ ਲਗਾਈ ਗਈ ਆ, ਹਨਾ। ਕੁਛ ਸ਼ਹਿਰ ਦੇ ਬਾਹਰਲੇ ਬੰਦੇ ਆ, ਹਨਾ, ਇੱਕ ਪ੍ਰਧਾਨ ਆ ਜੱਸੀ ਤਲਨ, ਤੁਸੀਂ ਜਾਣਦੇ ਹੀ ਆ, ਜਿਹਨੇ ਪੋਸਟ ਪਾਈ ਆ ਕਿ 3 ਦਿਨ ਬਾਅਦ ਸ਼ਹਿਰ ਬੰਦ ਕਰਾਵਾਂਗੇ, ਕਿ ਉਹਨਾਂ ਦੇ ਪ੍ਰੈਸ਼ਰ ਅੰਡਰ ਆ ਕੇ ਜਿਹੜੀ 307 ਜਿਹੜੀ ਧਾਰਾ ਆ ਉਹ ਲਗਾ ਦਿੱਤੀ ਗਈ ਆ। ਅਸੀਂ ਕੱਲ੍ਹ ਐਸਐਸਪੀ ਸਾਹਿਬ ਨੂੰ ਮਿਲੇ ਸੀਗੇ, ਤੇ ਉਹਨਾਂ ਨੂੰ ਇੱਕ ਇਨਕੁਆਇਰੀ ਦੀ ਜਿਹੜੀ ਐਪਲੀਕੇਸ਼ਨ ਆਪਾਂ ਦਿੱਤੀ ਆ ਤੇ ਸਾਹਿਬ ਨੂੰ ਰਿਕੁਐਸਟ ਵੀ ਕੀਤੀ ਆ ਕਿ ਜੋ ਵੀ ਹੈਗਾ ਆ, ਜੋ ਜੈਨੂਅਨ ਆ ਧਾਰਾ, ਉਹ ਚਾਹੇ ਤੁਸੀਂ ਰਹਿਣ ਦਿਓ, ਪਰ ਜਿਹੜੀ 307 ਲਾ ਕੇ ਆਪਾਂ ਉਹਨਾਂ ਮੁੰਡਿਆਂ ਦਾ ਜਿਹੜਾ ਭਵਿੱਖ ਜਿਹੜਾ ਖਰਾਬ ਆ ਉਹ ਨਾ ਕਰੀਏ, ਹੈ ਨਾ। ਅਸੀਂ ਵੀ ਇਹ ਵੀ ਨਹੀਂ ਚਾਹੁੰਦੇ ਜੇ ਲੜਾਈ ਹੋ ਗਈ ਤਾਂ ਆਪਾਂ ਉਹਨਾਂ ਨੂੰ ਮਾਰ ਹੀ ਦੇਣਾ ਵਾ। ਤੇ ਹੁਣ ਪਰਚਾ 4 ਜਣੇ ਤੇ ਆ ਇਹ।
ਪਰਚਾ ਕਿੰਨੇ ਜਣਿਆਂ ਤੇ ਹੋਇਆ ਜੀ? ਕਿਹਨਾਂ ਕਿਹਨਾਂ ਤੇ ਹੋਇਆ?
ਇਹ ਇੱਕ ਆਪਣੇ ਸਿੰਘ ਅਮਨ ਆ, ਹਨਾ, ਇੱਕ ਪਾਲਾ ਲਾਡਾ ਤੇ ਇੱਕ ਬਾਬਾ ਭਾਜੀ ਆ।
ਚੌਥੇ?
ਬਸ 4 ਜਣੇ ਆ ਇਹ।
ਅੱਛਾ, ਚਾਰ ਜਣੇ ਆ।
4 ਜਣੇ ਦੇ ਜਿਹੜਾ ਪਰਚਾ ਹੈ।
ਕੀ ਲੱਗਦਾ ਆ ਤੁਹਾਡੀ, ਤੁਸੀਂ ਸਾਰੇ ਇੱਕ ਹੀ ਮੂਵਮੈਂਟ ਦੇ ਵਿੱਚ ਹਿੱਸਾ ਲੈਂਦੇ ਹੋ, ਬਾਹਰਲੇ ਬੰਦੇ ਨੇ ਆ ਕੇ ਉਹਦੇ ਉੱਪਰ ਐਕਸੀਡੈਂਟ ਪਰਚਾ ਕਰਨਾ ਕਿੰਨਾ ਕੁ ਜਾਇਜ਼ ਹੈ?
ਨਹੀਂ, ਬਿਲਕੁਲ ਨਜਾਇਜ਼ ਆ। ਦੇਖੋ ਹੁਣ ਵੀ ਚਲੋ ਸਾਡੀ ਤਾਂ ਇਹ ਸੀਗੀ ਕਿ ਅਸੀਂ ਇਹਨਾਂ ਦਾ ਬਿਠਾ ਕੇ ਆਪਸ ਵਿੱਚ ਕੰਪਰੋਮਾਈਜ਼ ਕਰਾ ਦਈਏ, ਹੈ ਨਾ, ਕਿ ਆਪਾਂ ਕਿਸੇ ਲਾਈਫ ਨੂੰ ਖਰਾਬ ਕਿਉਂ ਕਰਨਾ ਵਾ। ਹੁਣ ਦੇਖੋ ਆਹ ਕੱਲ੍ਹ ਦੀ ਗੱਲ ਆ, ਕੱਲ੍ਹ ਜੱਸੀ ਤੱਲਣ ਨੇ ਬਿਆਨ ਲਗਾਇਆ ਕਿ ਅਸੀਂ ਜੇ 3 ਦਿਨ 'ਚ ਕਾਰਵਾਈ ਨਹੀਂ ਹੋਈ ਤੇ Hoshiarpur ਬੰਦ ਕਰਾਵਾਂਗੇ। ਅਸੀਂ ਇੱਥੇ ਸਾਰੇ ਜਣੇ ਬੈਠੇ ਆ, ਅਸੀਂ ਸ਼ਹਿਰ ਦੀ ਬੜੀ ਦੂਰ ਦੀ ਗੱਲ ਆ, ਉਹਨੂੰ ਕਹਿਣਾ ਇੱਕ ਦੁਕਾਨ ਬੰਦ ਆ ਕੇ ਕਰਾ ਕੇ ਦਿਖਾ। ਸਾਡੇ ਸ਼ਹਿਰ ਦੇ ਵਿੱਚ ਕੋਈ ਬਾਹਰਲਾ ਬੰਦਾ ਆ ਕੇ ਕਿੱਦਾਂ ਸ਼ਹਿਰ ਬੰਦ ਕਰਾ ਦੂਗਾ?
ਭਾਜੀ, ਨਾਲੇ ਟਕਰਾਅ ਆ ਜਿਹੜਾ ਇੱਕੋ ਹੀ ਸਮਾਜ ਦੇ ਨਾਲ ਤੁਸੀਂ ਸੰਬੰਧਿਤ ਹੋ, ਸਾਰੇ ਐਸੀ ਭਾਈਚਾਰੇ ਨਾਲ ਸੰਬੰਧਿਤ ਆ, ਤੁਸੀਂ ਵੀ ਆਗੂ ਹੋ, ਮੱਲ ਵੀ ਆਗੂ ਆ। ਚਲੋ ਜੇ ਖਾਧੀ ਪੀਤੀ ਘਰਾਂ 'ਚ ਵਿਆਹ ਹੁੰਦਾ ਉਦੋਂ ਵੀ ਲੜਾਈ ਹੋ ਜਾਂਦੀ ਆ, ਵੱਧ ਜਾਂਦੀ ਆ ਮਾਹੌਲ, ਪਰ ਪਰਚਿਆਂ ਤੱਕ ਗੱਲ ਪਹੁੰਚ ਜਾਣਾ ਜਾਂ ਫਿਰ ਇਹ ਸ਼ਹਿਰ ਬੰਦ ਕਰਾਉਣ ਦੀ ਜਿਹੜੀ ਉਹ ਕਾਲ ਦੇ ਦੇਣੀ, ਸ਼ਹਿਰੀਆਂ ਦਾ ਕੀ ਕਸੂਰ ਆ ਜੀ ਫਿਰ?
ਲੜਾਈ ਹੋ ਜਾਂਦੀ ਹੈ। ਦੇਖੋ ਮੈਂ ਉਹੀ ਗੱਲ ਕਰ ਰਿਹਾ ਨਾ ਕਿ ਕੁਛ ਸ਼ਰਾਰਤੀ ਅਨਸਰ ਆ ਜਿਹੜੇ ਇਸ ਲੜਾਈ ਨੂੰ ਇੱਕ ਰਾਜਨੀਤਿਕ, ਹਨਾ, ਮੋੜ ਦੇ ਕੇ ਮਤਲਬ ਮਾਹੌਲ ਖਰਾਬ ਕਰ ਰਹੇ ਆ ਕਿ ਅਗਲਿਆਂ ਨੂੰ ਲਾਗੇ ਲਿਆਉਣ ਦੀ ਬਜਾਏ ਨਾ ਉਹਨਾਂ ਦੇ ਵਿੱਚ ਜਿਹੜੀ ਦੁਸ਼ਮਣੀ ਆ ਉਹਨੂੰ ਹੋਰ ਵਧਾ ਰਹੇ ਆ। ਤੇ ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਅਸੀਂ ਸ਼ਹਿਰ ਤਾਂ ਨਹੀਂ ਬੰਦ ਹੋਣ ਦੇਵਾਂਗੇ, ਜਿਹੜਾ ਮਰਜ਼ੀ ਆ ਜਾਵੇ, ਨਹੀਂ ਬੰਦ ਹੋਣ ਦੇਵਾਂਗੇ, ਮਤਲਬ ਨਹੀਂ ਹੋਣ ਦੇਵਾਂਗੇ। ਜੋ ਵੀ ਨਜਾਇਜ਼, ਚਲੋ ਸਾਨੂੰ ਦੁੱਖ ਆ ਕਿ ਉਹਦੇ ਵੀ ਸੱਟਾਂ ਵੱਜੀਆਂ, ਨਹੀਂ ਵੱਜਣੀ ਚਾਹੀਦੀਆਂ ਸੀਗੀਆਂ, ਪਰ ਜੋ ਪ੍ਰਸ਼ਾਸਨ ਨੇ ਇੱਕ ਤਰਫਾ ਜਿਹੜੀ ਗੱਲਬਾਤ ਜਾਂ ਕਿਸੇ ਦੇ ਪ੍ਰੈਸ਼ਰ ਅੰਡਰ ਆ ਕੇ ਉਹਨਾਂ ਤੇ ਜਿਹੜੀ 307 ਦੀ ਧਾਰਾ ਨਜਾਇਜ਼ ਲਾਤੀ ਆ, ਅਸੀਂ ਉਹ ਵੀ ਚਾਹੁੰਦੇ ਕਿ ਉਹ ਜਿਹੜੀ ਧਾਰਾ ਉਹ ਟੁੱਟੇ।
ਆਮ ਤੌਰ ਤੇ ਆਪਾਂ ਦੇਖਦੇ ਹਾਂ 307 ਬਹੁਤ ਵੱਡੀ ਧਾਰਾ, ਇਰਾਦਾ ਕਤਲ ਜਿਹਨੂੰ ਅਸੀਂ ਕਹਿ ਦਿੰਦੇ ਹਾਂ। ਇਹ ਧਾਰਾ ਉਦੋਂ ਲੱਗਦੀ ਹੈ ਜਦੋਂ ਕੋਈ ਖੰਡੇ, ਕਿਰਪਾਨਾਂ ਜਾਂ ਗੋਲੀਆਂ ਵਗੈਰਾ ਚੱਲੀਆਂ ਹੋਣ, ਤੁਸੀਂ ਵੀ ਜਾਣਦੇ ਹੋ।
ਹਾਂਜੀ ਹਾਂਜੀ, ਜੀ ਜੀ ਜੀ।
ਤੇ ਕੀ ਜਦੋਂ ਉਹਦੇ ਮੱਲ ਤੇ ਹਮਲਾ ਹੋਇਆ, ਜਦੋਂ ਉਹਦੀ ਕੁੱਟਮਾਰ ਹੋਈ, ਕੋਈ ਖੰਡੇ ਕਿਰਪਾਨਾਂ ਵੀ ਮਾਰਿਆ ਜਾਂ ਕੁਛ ਕੀ?
ਉਹਨਾਂ ਦੇ ਕੋਲ ਕੋਈ ਹਥਿਆਰ ਨਹੀਂ, ਪੂਰੀ ਵੀਡੀਓ ਹੈਗੀ ਆ ਸੀਸੀਟੀਵੀ ਕੈਮਰੇ ਦੀ, ਉਹਨਾਂ ਦੇ ਕੋਲ ਕੋਈ ਹਥਿਆਰ ਨਹੀਂ ਸੀਗਾ। ਜਿਹੜੀ ਉਹਦੇ ਸਿਰ 'ਤੇ ਸੱਟ ਵੀ ਲੱਗ ਗਈ ਹੈ ਨਾ, ਉਹ ਵੀ ਜਿੱਦਾਂ ਕਹਿ ਲਓ ਉਹ ਇੱਦਾਂ ਹੀ ਸੱਟ ਲੱਗੀ ਆ, ਕਿਸੇ ਦੇ ਕੋਲ ਕੋਈ ਵੀ ਹਥਿਆਰ ਨਹੀਂ ਸੀਗਾ।
ਤੇ ਜਿਹੜੀ ਬਲੈਕ ਪੇਪਰ ਮੱਲ ਨੇ ਆਪ ਫੋਨ ਕਰਕੇ ਬੰਦਿਆਂ ਨੂੰ ਸੱਦਿਆ ਜੀ?
ਮੱਲ ਨੇ ਆਪ ਫੋਨ ਕੀਤਾ ਸੀਗਾ।
ਕੀ ਕੀ ਸ਼ਬਦਾਵਲੀ ਸੀਗੀ? ਮਤਲਬ ਕਿ ਲੜਨ ਵਾਲੇ ਮੂਡ 'ਚ ਉਹਦੇ ਭਰਾ ਬੰਦੀ ਦੇ ਤੌਰ ਤੇ
ਨਹੀਂ, ਉਹਨੇ ਕਿਹਾ ਕਿ ਮੈਂ ਤੈਨੂੰ ਦੇਖਣਾ, ਤੂੰ ਆ ਜਾ।
ਉਹਨੇ ਬੰਦੇ ਬੁੰਦੇ ਇਕੱਠੇ ਕੀਤੇ ਸੀ ਮੂਹਰੇ ਉਹਨੇ ਵੀ ਕੋਈ?
ਦੇਖੋ ਉਹਨਾਂ ਨਾਲ ਗੱਡੀ ਆਈ ਸੀ, ਇੱਕ i20 ਗੱਡੀ ਸੀਗੀ, ਗੱਡੀ ਦੇ ਵਿੱਚ ਦੋ ਤਿੰਨ ਬੰਦੇ ਸੀ, ਉਹ ਵੱਖਰੀ ਗੱਲ ਹੈ ਕਿ ਉਹ ਵਿੱਚ ਪਏ ਨਹੀਂ, ਪਰ ਆਏ ਸੀ ਨਾਲ ਉਹਦੇ, ਉਹ ਵੀ ਸੀਸੀਟੀਵੀ।
ਤੁਹਾਡੀ ਬਰਥਡੇ ਪਾਰਟੀ ਤੇ ਲੜਾਈ ਹੋਈ ਆ, ਇਹਨੂੰ ਸਿਆਸੀ ਮੁੱਦਾ ਕਿਉਂ ਬਣਾਇਆ ਜਾ ਰਿਹਾ? ਕੀ ਕਾਰਨ ਹੈ ਇਸ ਚੀਜ਼ ਦਾ?
ਦੇਖੋ ਇਹ ਤਾਂ ਹੁਣ ਅਸੀਂ ਕਿੱਦਾਂ ਦੱਸ ਸਕਦੇ ਹਾਂ ਨਾ ਕਿ ਸਾਨੂੰ ਹੁਣ ਅਗਲੇ ਬੰਦੇ ਨੇ ਮਨ ਦਾ ਕੀ ਪਤਾ। ਮੈਂ ਤੁਹਾਨੂੰ ਦੱਸ ਰਿਹਾ ਕਿ ਕੁਛ ਸ਼ਹਿਰ ਦੇ ਬਾਹਰਲੇ ਬੰਦੇ ਆ ਜਿਹੜੇ ਮਤਲਬ ਪ੍ਰਸ਼ਾਸਨ 'ਤੇ ਵੀ ਦਬਾਅ ਪਾ ਰਹੇ ਆ, ਕਦੀ ਸ਼ਹਿਰ ਬੰਦ ਕਰਾਉਣ ਦੀਆਂ ਜਿਹੜੀਆਂ ਉਹ ਧਮਕੀਆਂ ਦੇ ਰਹੇ ਆ, ਹੈ ਨਾ, ਕਿ ਉਹ ਸ਼ਹਿਰਲੇ ਬੰਦੇ ਆ ਜਿਹੜੇ ਸਾਡੇ Hoshiarpur ਦਾ ਮਤਲਬ ਬਾਹਰਲੇ ਬੰਦੇ ਆ ਜਿਹੜੇ।
ਸਵਾਲ ਤਾਂ ਮੈਂ ਤੁਹਾਨੂੰ ਉਹੀ ਪੁੱਛਿਆ ਸੀਗਾ ਪਹਿਲਾਂ ਵੀ ਤੁਸੀਂ ਵੀ ਦਲਿਤ ਭਾਈਚਾਰੇ ਨਾਲ ਸੰਬੰਧਿਤ ਹੋ, ਜੱਸੀ ਤੱਲਣ ਭਾਜੀ ਆ, ਉਹ ਵੀ ਚਲੋ ਬੜੇ ਸਨਮਾਨਯੋਗ ਆ, ਉਹ ਵੀ ਐਸੀ ਭਾਈਚਾਰੇ ਨਾਲ ਸੰਬੰਧਿਤ ਆ। ਤੁਸੀਂ ਆਪ ਹੀ ਕੋਈ ਮੋਹਤਬਾਰ ਬੰਦੇ ਇਕੱਠੇ ਕੁੱਟੇ ਕੇ ਭਰਾਬੰਦੀ ਦੇ ਤੌਰ ਤੇ ਟੇਬਲ ਟੋਕ ਕਰਕੇ ਗੱਲ ਮੁੱਕ ਸਕਦੀ ਹੈ ਜੀ?
ਅਸੀਂ ਕੱਲ੍ਹ ਗਏ ਸੀਗੇ, ਅਸੀਂ ਕੱਲ੍ਹ ਸਾਰੇ ਇਕੱਠੇ ਹੋ ਕੇ ਗਏ ਸੀ ਕਿ ਯਾਰ ਜੋ ਹੋ ਗਿਆ ਹਨਾ ਉਹਨੂੰ ਛੱਡੋ ਤੇ ਆਪਸ 'ਚ ਆਪਾਂ ਇੱਕੋ ਸ਼ਹਿਰ 'ਚ ਰਹਿਣਾ, ਛੋਟਾ ਜਿਹਾ ਸ਼ਹਿਰ ਹੈ ਨਾ, ਤੇ ਦੁਬਾਰਾ ਆਪਾਂ ਆਪਣੇ ਭਾਈਚਾਰੇ ਨੂੰ ਕਾਇਮ ਕਰੀਏ।
ਅੱਛਾ ਜੀ, ਬਿਲਕੁਲ।
ਪਰ ਉਹਨਾਂ ਨੇ ਮਤਲਬ ਸਾਡੀ ਗੱਲ ਨੂੰ ਮਤਲਬ ਇਗਨੋਰ ਹੀ ਕੀਤਾ ਉਹਨਾਂ ਨੇ।
ਤੇ ਬਲੈਕ ਪੇਪਰ ਜਦੋਂ ਮਾਰੀ ਉਦੋਂ ਕੀ ਮਾਹੌਲ ਬਣਿਆ ਸੀ? ਉਹ ਬਹੁਤ ਖਤਰਨਾਕ ਹੁੰਦੀ ਉਹ ਤਾਂ।
ਨਹੀਂ, ਚਲੋ ਮੈਨੂੰ ਇਸ ਗੱਲ ਦਾ ਨਹੀਂ ਪਤਾ, ਪਰ ਉਹਨਾਂ ਨੇ ਸਾਨੂੰ ਦੱਸਿਆ ਕਿ ਜਿਹੜੇ ਮਤਲਬ ਉੱਥੇ ਸਾਹ ਲੈਣਾ ਉੱਥੋਂ ਆਉਣ ਲੱਗ ਪਏ ਸੀਗੇ, ਸਾਹ ਲੈਣਾ ਔਖਾ ਹੋ ਗਿਆ ਸੀਗਾ ਤੇ ਕਿਸੇ ਦੇ ਫੇਸ ਤੇ ਲੱਗੀ, ਫੇਸ ਤੇ।
ਪਰ ਵਾਕਿਆ ਜੀ ਕਾਰਨ ਕੀ ਰਿਹਾ? ਕਾਰਨ ਕੀ ਰਿਹਾ ਕਿ ਏਡੀ ਲੜਾਈ ਵੱਧ ਗਈ?
ਦੇਖੋ ਕਾਰਨ
ਕਿਸੇ ਕੋਈ ਗੱਲ ਤਾਂ ਹੋਈ ਹੋਊਗੀ ਨਾ ਜਦੋਂ ਤੂੰ ਤੂੰ ਮੈਂ ਮੈਂ ਸ਼ੁਰੂ ਹੋਈ ਹੈ ਜਾਂ ਕੋਈ ਗੱਲਬਾਤ ਸੀ?
ਨਹੀਂ, ਦੇਖੋ ਜਿਹੜਾ ਮੱਲ ਆ ਨਾ, ਮੱਲ ਤੁਹਾਨੂੰ ਪਤਾ ਸਾਰੇ ਆਪਾਂ ਜਾਣਦੇ ਹੀ ਆ, ਛੋਟਾ ਜਿਹਾ ਸ਼ਹਿਰ ਆ, ਉਹਨੂੰ ਮਜ਼ਾਕ ਕਰਨ ਦੀ ਆਦਤ ਆ, ਉਹਨੇ ਬੋਲੀ ਜਾਣਾ ਬੋਲੀ ਜਾਣਾ ਨਾ, ਤੇ ਚਲੋ ਉਹਦੇ ਮਨ 'ਚ ਕੁਛ ਸੀਗਾ ਨਹੀਂ ਸੀਗਾ, ਪਰ ਉਹ ਬਸ ਇਹੀ ਜਦੋਂ ਮਜ਼ਾਕ ਮਜ਼ਾਕ ਦੇ ਵਿੱਚ ਨਾ ਉਹ ਤਕਰਾਰ ਹੋ ਗਈ ਜਾਂ ਕੋਈ ਗੱਲ ਇੱਦਾਂ ਦੀ ਹੋਈ ਹੋਊਗੀ, ਉਹਨਾਂ ਨੂੰ ਹਰਟ ਕੀਤੀ ਤੇ ਉੱਥੇ ਬਹਿਸ ਬਸਾਈ ਹੋ ਗਈ। ਬਹਿਸ ਤੋਂ ਬਾਅਦ ਵਿੱਚ ਉੱਥੇ ਜ਼ਿਆਦਾ ਮਤਲਬ ਗਰਮੋ ਗਰਮੀ ਹੋ ਗਈ। ਚਲੋ ਆਪਾਂ ਉੱਥੇ ਛੁਡਾ ਕੇ ਘਰ ਭੇਜ ਦਿੱਤੇ ਸੀਗੇ। ਉਸ ਤੋਂ ਬਾਅਦ ਵਿੱਚ ਜਦੋਂ ਵਾਪਸ ਮੱਲ, ਅਜੇ ਮੱਲ ਜਦੋਂ ਵਾਪਸ ਚਲੇ ਗਿਆ, ਉਹਨੇ ਦੁਬਾਰਾ ਕਾਲ ਕੀਤੀ, ਫਿਰ ਦੁਬਾਰਾ ਇਹ ਵੀ ਚਲੇ ਗਏ। ਮਤਲਬ ਫਿਰ ਅਸੀਂ ਉਹਨਾਂ ਨੂੰ ਉਦੋਂ ਵੀ ਰੋਕਿਆ ਕਿ ਤੁਸੀਂ ਰਹਿਣ ਦਿਓ, ਕੋਈ ਗੱਲ ਨਹੀਂ, ਸਵੇਰੇ ਗੱਲ ਕਰ ਲਾਂਗੇ, ਪਰ ਨਹੀਂ ਰੁਕੇ ਅਗਲੇ। ਹੁਣ ਕੀ ਕਰ ਸਕਦੇ ਸੀ ਆਪਾਂ?
ਡਰਿੰਕ ਵਗੈਰਾ ਕੀਤੀ ਹੋਈ ਸੀ ਕਿਸੇ ਦਾ?
ਇਸ ਤੋਂ ਪਹਿਲਾਂ ਵੀ
ਹਾਂਜੀ, ਡਰਿੰਕ ਤਾਂ ਸਾਰਿਆਂ ਨੇ ਕੀਤੀ ਸੀਗੀ, ਬਰਥਡੇ ਪਾਰਟੀ ਸੀ, ਡਰਿੰਕ ਤਾਂ ਚੱਲਣੀ ਸੀਗੀ।
ਡਰਿੰਕ ਡਰੁੰਕ ਵੀ ਕੀਤੀ ਹੋਈ?
ਇਸ ਤੋਂ ਪਹਿਲਾਂ ਵੀ ਕਦੇ ਇੱਦਾਂ ਦਾ ਮਾਹੌਲ ਬਣਿਆ ਕੋਈ ਤਾਂ ਉਹਨਾਂ ਮਜ਼ਾਕ ਦੇ ਵਿੱਚ ਇੱਦਾਂ ਦੀਆਂ ਗੱਲਾਂ ਕੀਤੀਆਂ ਹੋਣ?
ਨਹੀਂ ਨਹੀਂ, ਮਜ਼ਾਕ ਤੇ ਗੱਲਾਂ ਤੇ ਕਰਦੇ ਹੀ ਆ, ਪਰ ਲੜਾਈ ਨਹੀਂ ਹੋਈ ਕਦੀ, ਹਨਾ। ਲੜਾਈ ਫਸਟ ਟਾਈਮ ਹੀ ਹੋਈ ਹੈ ਇਹ, ਕੋਈ ਇੱਦਾਂ ਨਹੀਂ ਸੀ, ਕੋਈ ਦੁਸ਼ਮਣੀ ਕੋਈ ਨਹੀਂ ਸੀਗੀ।
ਇੱਕ ਹੋਰ ਦੱਸੋ ਕਹਿਣਾ ਤੇ ਬੋਲੋ।
ਮੰਨਦੇ ਹੀ ਸੀ।
ਗੁਰਦੀਪ ਕਟੋਚਾ ਜੀ।
ਤੇ ਕੀ ਹੁਣ ਜਿਹੜੀ ਸ਼ਹਿਰ ਦੀ ਬੰਦ ਦੀ ਕਾਲ ਦਿੱਤੀ ਗਈ ਆ ਦੂਜੀਆਂ ਜਥੇਬੰਦੀਆਂ ਵੱਲੋਂ, ਤੁਸੀਂ ਕਹਿੰਦੇ ਅਸੀਂ ਕਰਾਉਣ ਨਹੀਂ ਦੇਣਾ, ਟੇਬਲ ਟਾਕ ਨਾਲ ਮਸਲਾ ਹੱਲ ਹੋ ਸਕਦਾ ਜੀ, ਕਿਉਂ ਟਕਰਾਅ ਵਾਲੀ ਸਥਿਤੀ ਪੈਦਾ ਕਰਨੀ?
ਜੀ ਬਿਲਕੁਲ ਹੋ ਸਕਦਾ ਜੀ। ਸਭ ਤੋਂ ਪਹਿਲਾਂ
ਪੁਲਿਸ ਦੀ ਜਿਹੜੀ ਮਹੱਤਵਪੂਰਨ ਭੂਮਿਕਾ ਇੱਥੇ ਰਹੇਗੀ, ਕੀ ਚਾਹੀਦਾ ਪੁਲਿਸ ਨੂੰ ਕਰਨਾ?
ਸਰ ਇਹਦੇ ਵਿੱਚ ਇੱਕ ਦੋ ਗੱਲਾਂ ਕਰਨਾ ਚਾਹੁੰਦਾ ਮੈਂ। ਸਭ ਤੋਂ ਪਹਿਲੇ ਤਾਂ ਇਸ ਜਿਹੜਾ ਹੁਸ਼ਿਆਰਪੁਰ ਦੀ ਲੜਾਈ ਹੈ, ਹੁਸ਼ਿਆਰਪੁਰ ਦਾ ਸਾਡੇ ਸਮਾਜ ਦੀ ਆਪਸੀ ਜਿਹੜੀ ਹੈਗੀ ਗੱਲਬਾਤ ਹੈ, ਉਹਦੇ ਵਿੱਚ ਬਾਹਰਲੇ ਬੰਦਿਆਂ ਦੀ ਇਨਵੋਲਵਮੈਂਟ ਨਹੀਂ ਹੋਣੀ ਚਾਹੀਦੀ। ਕੁਛ ਸ਼ਰਾਰਤੀ ਅਨਸਰ ਜਿਹੜੇ ਹੈਗੇ ਆ, ਬਾਹਰੋਂ ਆ ਕੇ ਹੁਸ਼ਿਆਰਪੁਰ ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਆ। ਮੱਲ ਉਹ ਵੀ ਸਾਡਾ ਆਪਣਾ ਹੀ ਹੈ, ਸੱਟਾਂ ਲੱਗੀਆਂ ਬਹੁਤ ਗਲਤ ਹੈ, ਪਰ ਕੱਲ੍ਹ ਅਸੀਂ ਜਦੋਂ SSP ਸਾਹਿਬ ਨੂੰ ਮਿਲ ਕੇ ਉਹਨੂੰ ਮਿਲਣ ਗਏ ਤਾਂ ਉਹਨਾਂ ਦੀ ਸ਼ਬਦਾਵਲੀ ਉੱਥੇ ਇਹ ਸੀ ਕਿ SSP ਸਾਹਿਬ ਨੇ ਮੈਨੂੰ ਖੁਸ਼ ਕਰਨ ਲਈ ਦਬਾਅ ਵਿੱਚ ਆ ਕੇ 307 ਲਗਾਈ ਹੈ। ਉਹਦੇ ਵਰਡ ਸੀ ਇਹ, ਅਸੀਂ ਉੱਥੇ ਮੌਜੂਦ ਸੀ ਅਜੇ ਮੱਲ ਦੇ।
ਕਿਹਦੇ ਵੱਲ ਸੀਗੇ?
ਇਹ ਅਸੀਂ ਪ੍ਰਸ਼ਾਸਨ ਨੂੰ ਵੀ ਪੁੱਛਣਾ ਚਾਹੁੰਦੇ ਹਾਂ ਵੀ ਜੇ ਪ੍ਰਸ਼ਾਸਨ ਇੱਕ ਬੰਦੇ ਨੂੰ ਖੁਸ਼ ਕਰਨ ਲਈ ਕਿਸੇ ਤਿੰਨ ਚਾਰ ਜ਼ਿੰਦਗੀਆਂ ਨੂੰ ਖਰਾਬ ਕਰ ਦੇਗਾ, ਪ੍ਰਸ਼ਾਸਨ 'ਤੇ ਵੀ ਇਹ ਕੁਐਸਚਨ ਕਰਨਾ ਚਾਹੁੰਦੇ ਹਾਂ। ਇਸ ਦੇ ਨਾਲ ਨਾਲ ਜਿਹੜਾ ਇਹ ਬਾਹਰ ਅੱਜ ਕੱਲ੍ਹ ਸਾਡੇ ਮਿਲਣ ਤੋਂ ਬਾਅਦ ਜੱਸੀ ਤੱਲਣ ਵੱਲੋਂ ਇੱਕ ਬੰਦ ਦੀ ਕਾਲ ਦਿੱਤੀ ਗਈ ਹੈ, ਅਸੀਂ ਉਹਦਾ ਵਿਰੋਧ ਕਰਦੇ ਹਾਂ। ਹੁਸ਼ਿਆਰਪੁਰ ਵਿੱਚ ਬੰਦ ਦਾ ਜੋ ਵੀ ਪ੍ਰੋਗਰਾਮ ਏਜੰਡਾ ਰਚਿਆ ਜਾ ਸਕਦਾ, ਹੁਸ਼ਿਆਰਪੁਰ ਦੀ ਆਪਣੀ ਸੋਚ ਦੇ ਮੁਤਾਬਕ, ਆਪਣੀਆਂ ਸੰਸਥਾਵਾਂ ਦੇ ਸੋਚ ਦੇ ਮੁਤਾਬਕ ਰਚਿਆ ਜਾ ਸਕਦਾ। ਅਸੀਂ ਬਾਹਰਲੇ ਕਿਸੇ ਬੰਦੇ ਦੇ ਕਾਲ ਦੇ ਉੱਤੇ ਹੁਸ਼ਿਆਰਪੁਰ ਬੰਦ ਨਹੀਂ ਹੋਣ ਦੇਵਾਂਗੇ, ਇਸ ਦਾ ਪੁਰਜ਼ੋਰ ਵਿਰੋਧ ਕਰਾਂਗੇ। ਔਰ ਹੁਸ਼ਿਆਰਪੁਰ ਵਾਸੀਆਂ ਨੂੰ ਵੀ ਇਹ ਕਹਿਣਾ ਚਾਹੁੰਦੇ ਹਾਂ ਕਿ ਹੁਸ਼ਿਆਰਪੁਰ ਦੇ ਵਿੱਚ ਬਿਲਕੁਲ ਇਹੋ ਜਿਹੇ ਮਾਹੌਲ ਨੂੰ ਖਰਾਬ, ਅਸੀਂ ਸਾਰੇ ਬੈਠੇ ਹਾਂ, ਖਰਾਬ ਨਹੀਂ ਹੋਣ ਦੇਵਾਂਗੇ, ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਉਹਨਾਂ ਦੀ ਕਾਲ ਨੂੰ ਅਸੀਂ ਉਹਦਾ ਵਿਰੋਧ ਕਰਕੇ।
ਹੁਣ 307 ਤੋੜਨ ਲਈ ਉਹਦੀ ਕੁਐਸਚਨ ਲਈ ਵੀ ਕੋਈ SSP ਸਾਹਿਬ ਨਾਲ ਗੱਲਬਾਤ?
ਸਰ ਬਿਲਕੁਲ, ਕੱਲ੍ਹ ਅਸੀਂ ਐਪਲੀਕੇਸ਼ਨ ਪਾਈ ਹੈ ਅਤੇ ਅਸੀਂ ਉਹਦੇ ਉੱਤੇ DSP ਸਾਹਿਬ ਨੂੰ ਮਾਰਕ ਹੋ ਗਈ ਹੈ ਅਤੇ ਅਸੀਂ ਚਾਹਾਂਗੇ ਕਿ ਪ੍ਰਸ਼ਾਸਨ ਬਿਲਕੁਲ ਇੱਕ ਨਿਰਪੱਖ ਜਾਂਚ ਕਰਕੇ ਇਹਨੂੰ ਜੋ ਬਣਦੀਆਂ ਧਾਰਾਂ, ਜਾਇਜ਼ ਬਣਦੀਆਂ ਧਾਰਾਂ ਉਹ ਲਗਾਵੇ।
ਹਾਂਜੀ ਸਰ, ਕੀ ਨਾਮ ਆਪਣਾ?
ਹੁਣੀ ਛੁੱਟੀ ਲੈ। ਹਾਂਜੀ, ਮੇਰਾ ਨਾਂ ਡਾਕਟਰ ਅਜੇ ਮੱਲ ਹੈ ਜੀ। ਮੈਂ ਮੁੱਖ ਬੁਲਾਰਾ ਪੰਜਾਬ ਸ਼੍ਰੀ ਗੁਰਦਾਸ ਟਾਈਗਰ ਫੋਰਸ ਔਰ ਅਖਿਲ ਭਾਰਤੀ ਰਵਿਦਾਸੀਆ ਧਰਮ ਸੰਗਠਨ ਦਾ ਮੁੱਖ ਬੁਲਾਰਾ ਪੰਜਾਬ ਹਾਂ।
ਕੀ ਹੋਇਆ ਜੀ ਤੁਹਾਡੇ ਨਾਲ?
ਕੁਛ ਨਹੀਂ, ਇੱਕ ਅਨਿਲ ਕੁਮਾਰ ਬਾਗਾ ਜਿਹਦੀ ਜਨਮ ਦਿਨ ਦੀ ਪਾਰਟੀ ਚੱਲ ਰਹੀ ਸੀਗੀ, ਉਹਦੇ ਵਿੱਚ ਮੈਨੂੰ ਇਨਵਾਈਟ ਕੀਤਾ ਗਿਆ ਸੀਗਾ। ਮੈਂ ਉਹਨਾਂ ਦੇ ਕਹੇ ਅਨੁਸਾਰ ਸ਼ਾਮ ਨੂੰ 6 ਵਜੇ ਮੈਂ ਜਿਹੜਾ ਰੈਸਟੋਰੈਂਟ ਆ ਵਾਈਟ ਹਾਊਸ ਰਹੀਮਪੁਰ ਜਿਹੜਾ ਦੇ ਕੋਲ ਆ, ਦਾਣਾ ਮੰਡੀ ਦੇ 1 ਨੰਬਰ ਗੇਟ ਦੇ ਮੂਹਰੇ, ਉੱਥੇ ਪਹੁੰਚਾ। ਔਰ 6 ਵਜੇ ਜਿਹੜਾ ਹੈ, 7 ਵਜੇ ਪ੍ਰੋਗਰਾਮ ਸ਼ੁਰੂ ਹੋਣਾ ਸੀ, ਮੈਂ 6 ਵਜੇ ਕੁਛ ਸਮਾਨ ਪਹੁੰਚਾਉਣਾ ਸੀਗਾ, ਉਹਦੇ ਸੰਬੰਧ ਦੇ ਵਿੱਚ ਮੈਂ ਪਹਿਲਾਂ ਜਾ ਆਇਆ, ਪਹੁੰਚਿਆ ਸੀਗਾ। ਅਤੇ ਉਸ ਤੋਂ ਬਾਅਦ ਕਰਦੇ ਕਰਦੇ ਉੱਥੇ ਪ੍ਰੋਗਰਾਮ ਚੱਲਦਾ, ਤੁਹਾਨੂੰ ਪਤਾ ਹੀ ਆ ਪ੍ਰੋਗਰਾਮਾਂ ਦੇ ਵਿੱਚ ਕੀ ਚੱਲਦਾ। ਉੱਥੇ ਕੋਕਟੇਲ ਪਾਰਟੀ ਸੀਗੀ ਅਤੇ ਇਨ ਬਿਟਵੀਨ ਸਾਰੇ ਬੈਠੇ ਸੀਗੇ ਔਰ ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਸੀ। ਅਤੇ ਮੈਂ ਜਦੋਂ 12 ਕੁ ਵਜੇ ਮੈਂ ਉੱਠਿਆ ਤਾਂ ਮੈਂ ਕਿਹਾ ਇਹਦੇ ਉੱਤੇ, ਬਾਗੇ ਦੇ ਉੱਤੇ ਪਰਚਾ ਹੋਇਆ ਸੀ ਸ਼ਰਾਬ ਦਾ 61/114 ਦਾ। ਅਤੇ ਮੈਂ ਕਿਹਾ ਉਹਦੇ ਵਿੱਚ ਮੈਂ ਥੋੜ੍ਹੀ ਜਿਹੀ ਹੈਲਪ ਕੀਤੀ ਸੀ ਇਹਦੀ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਖੜ੍ਹਾ, ਜਿੱਥੇ ਮੇਰੀ ਲੋੜ ਹੋਊਗੀ ਮੈਂ ਤੇਰੇ ਨਾਲ ਖੜ੍ਹਾ ਹਾਂ। ਔਰ ਉਹਦੇ ਲਈ ਮੈਂ ਥੋੜ੍ਹੀ ਜਿਹੀ ਆਵਾਜ਼ ਬੁਲੰਦ ਕੀਤੀ ਸੀ ਇਹਦੇ ਲਈ। ਅਤੇ ਚਲੋ ਖੈਰ ਉਹ ਵੀ ਕੋਈ ਗੱਲ ਨਹੀਂ ਸੀ। ਮੈਂ ਸ਼ਰਾਬ ਸਾਰਿਆਂ ਨੇ ਪੀਤੀ ਹੋਈ ਸੀਗੀ ਔਰ ਮੈਂ ਇੰਨੀ ਗੱਲ ਕਹੀ, ਮੈਂ ਕਿਹਾ ਜਿਹੜੇ ਬਾਗੇ ਤੇਰੇ ਨਾਲ ਤੁਰੇ ਫਿਰਦੇ ਲੋਕ ਆ, ਹੈ ਨਾ, ਇਹ ਤੇਰੇ ਕਦੋਂ ਸਾਥ ਹੋਣਗੇ? ਇਹ ਸਿਰਫ ਤੇਰੇ ਪਾਰਟੀਆਂ ਤੱਕ ਹੀ ਸੀਮਤ ਆ। ਮੈਂ ਕਿਹਾ ਅਸੀਂ ਤੇਰੇ ਨਾਲ ਅੱਜ ਤੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ, ਸਾਡੀ ਜਿੱਥੇ ਮਰਜ਼ੀ ਲੋੜ ਪੈ ਜਾਵੇ ਅਸੀਂ ਤੇਰੇ ਨਾਲ ਪੂਰੀ ਤਰ੍ਹਾਂ ਨਾਲ ਖੜ੍ਹੇ ਹਾਂ।
ਲੜਾਈ ਦਾ ਕਾਰਨ ਕੀ ਬਣਿਆ?
ਲੜਾਈ ਦਾ ਕਾਰਨ ਇਹਨੇ ਬੋਤਲ ਚੱਕੀ ਆਪਣੇ ਅਮਨ ਨੇ ਔਰ ਚੱਕ ਕੇ ਜ਼ੋਰ ਦੇ ਨਾਲ ਟੇਬਲ ਦੇ ਉੱਤੇ ਮਾਰੀ। ਕਹਿੰਦਾ ਮੈਂ ਤੂੰ ਬਹੁਤ ਵੱਡਾ ਕਹਿੰਦਾ ਪ੍ਰਧਾਨ ਬਣ ਗਿਆ। ਉਦੋਂ ਪਿੱਛੋਂ ਬਾਬਾ ਆ ਗਿਆ, ਉਹਨੇ ਵੀ ਬੋਤਲ ਜਿਹੜੀ ਆ ਮੇਰੇ ਸਿਰ 'ਤੇ ਮਾਰਨ ਲੱਗਾ, ਮੈਂ ਸਾਈਡ ਨੂੰ ਕੀਤਾ। ਉਸੀ ਟਾਈਮ ਮੇਰਾ ਦੋਸਤ ਜਿਹੜਾ ਮੇਰੇ ਨਾਲ ਗਿਆ ਸੀ ਜੱਗੂ ਸਰਪੰਚ ਰਸੂਲਪੁਰ ਤੋਂ, ਉਹਨੇ ਬਚ ਬਚਾਵ ਕਰਦਿਆਂ ਜਿਹੜੀ ਕਹਾ ਸੁਣੀ ਸੀਗੀ ਉਹਨੂੰ ਉੱਥੇ ਹੀ ਰੋਕ ਦਿੱਤਾ। ਜਦੋਂ ਮੈਂ ਘਰ ਮੈਂ ਵਾਪਸ ਆਇਆ, ਮੈਂ ਆਣ ਕੇ ਇਹਨੂੰ ਕਾਲ ਕੀਤੀ, ਮੈਂ ਰਸਤੇ ਦੇ ਵਿੱਚ ਮੈਂ ਕਿਹਾ ਕੀ ਗੱਲ ਹੋ ਗਈ ਐਡੀ ਜਿਹੜੀ, ਹੈ ਨਾ, ਇਹਨੇ ਮੇਰਾ ਫੋਨ ਨਹੀਂ ਚੱਕਿਆ। ਫਿਰ ਮੈਂ ਦੂਜੀ ਵਾਰੀ ਫੋਨ ਕੀਤਾ ਅਤੇ ਇਹਨੇ ਫਿਰ ਨਹੀਂ ਚੱਕਿਆ। ਮੈਂ ਤੀਜੀ ਵਾਰੀ ਫਿਰ ਫੋਨ ਕੀਤਾ, ਬਾਗੇ ਨੇ ਚੱਕਿਆ। ਇਹ ਪਿੱਛੋਂ ਅਮਨ ਦੀ ਆਵਾਜ਼ ਆਈ, ਕਹਿੰਦਾ ਇਹਨੂੰ ਪੁੱਛ ਕਿੱਥੇ ਆ। ਮੈਂ ਕਿਹਾ ਕੋਈ ਗੱਲ ਨਹੀਂ ਆ ਜਾ, ਮੈਂ ਕਿਹਾ ਮੈਂ ਘਰੇ ਹੀ ਆ, ਮੈਂ ਕਿੱਥੇ ਜਾਣਾ। ਮੈਂ ਇੰਨੀ ਗੱਲ ਜ਼ਰੂਰ ਕਹੀ ਆ। ਇਹ ਮੈਂ ਜਿੱਦਾਂ ਹੀ ਘਰ ਪਹੁੰਚਾ, ਮੇਰੇ ਜਾਣ ਤੋਂ ਪਹਿਲਾਂ ਹੀ ਇਹ ਘਰ ਪਹੁੰਚੇ ਹੋਏ ਸੀਗੇ। ਇੱਕ ਜਣੇ ਨੇ ਮੈਨੂੰ ਜੱਫੀ ਪਾਈ, ਪਿੱਛੋਂ ਲਿਆ ਕੇ ਮੇਰੇ ਬਾਬੇ ਨੇ ਦਾਤ ਮਾਰਿਆ, ਪਾਲਾ ਅਤੇ ਜਿਹੜਾ ਦੂਜਾ ਸੀਗਾ ਲਾਡਾ, ਇਹਨਾਂ ਨੇ ਮੈਨੂੰ ਪੂਰੇ ਠੁੱਡਾਂ ਦੇ ਨਾਲ ਕੁੱਟਿਆ ਔਰ ਸਾਰੀ ਗਲੀ ਗਵਾਹ ਆ, ਸੀਸੀ ਕੈਮ ਦੀ ਫੁਟੇਜ ਲੱਗੀ ਆ। ਇਹ ਕਹਿੰਦੇ 307 ਆਪ ਸੱਟਾਂ ਮਾਰੀਆਂ, ਸਿਰ ਦੀਆਂ ਸੱਟਾਂ ਜਿਹੜੀਆਂ ਆਪ ਨਹੀਂ ਵੱਜਦੀਆਂ। ਮੇਰੇ ਸਿਰਫ ਇੱਕੋ ਹੀ ਜਿਹੜੀ ਹੈਗੀ ਆ ਸੱਟ ਜਿਹੜੀ ਆ ਮੇਨ ਹੈਡ ਇੰਜਰੀ ਜਿਹੜੀ ਆ ਵਾਈਟਲ ਪਾਰਟ ਦੀ ਸੱਟ ਆ, ਇਹ ਆਪ ਨਹੀਂ ਵੱਜਦੀ ਹੁੰਦੀ ਕਦੀ ਵੀ। ਇਹ ਯਾਦ ਰੱਖਿਓ, ਆਪਣੇ ਕਿਤੇ ਤੁਸੀਂ ਬਾਂਹ ਦੇ ਉੱਤੇ ਚੀਰਾ ਮਾਰ ਸਕਦੇ ਆ, ਲੱਤ 'ਤੇ ਮਾਰ ਸਕਦੇ ਆ, ਹੱਡੀ ਤੋੜ ਸਕਦੇ, ਵੱਢ ਸਕਦੇ, ਸਿਰ ਦੀ ਸੱਟ ਨਹੀਂ ਵੱਜਦੀ ਹੁੰਦੀ। ਔਰ ਉਹ ਇਹਨੇ ਪਿੱਛੋਂ ਮੇਰੇ ਲਿਆ ਕੇ ਜਿਹੜਾ ਖਿੱਚ ਕੇ ਦਾਤ ਮਾਰਿਆ ਔਰ ਇਹਨਾਂ ਨੇ ਮੈਨੂੰ ਬੇਸਬਾਲਾਂ ਨਾਲ ਕੁੱਟਿਆ। ਉਹ ਸਾਰੀ ਜਿਹੜੀ ਵੀਡੀਓ ਕੈਮ, ਜਿਹੜੀ ਸੀਸੀ ਕੈਮ ਆ, ਮੇਰੇ ਘਰ ਦੇ ਜਿਹੜੇ ਕੈਮਰੇ ਆ, ਉਹ ਪੂਰੇ ਚੱਲਦੇ ਆ, ਪੂਰਾ ਮਹੱਲਾ ਗਵਾਹ ਆ ਇਸ ਚੀਜ਼ ਦਾ। ਮੇਰੇ ਘਰ ਆਣ ਕੇ ਪਏ। ਜੇ ਮੇਰੀ ਇੰਟੈਂਸ਼ਨ ਹੁੰਦੀ ਲੜਨ ਦੀ ਤਾਂ ਮੈਂ ਹੋਟਲ ਦੇ ਵਿੱਚ ਵੀ ਲੜ ਸਕਦਾ ਸੀ, ਠੀਕ ਆ। ਮੈਂ ਤਾਂ ਆਪਣੇ ਘਰ ਆ ਰਿਹਾ, ਮੈਂ ਤਾਂ ਆਪਣੇ ਘਰ ਨੂੰ ਆ ਰਿਹਾ, ਮੈਂ ਇਹਨਾਂ ਦੇ ਘਰ ਨੂੰ ਥੋੜ੍ਹਾ ਜਾ ਰਿਹਾ। ਫਿਰ ਤੁਸੀਂ ਆਪ ਹੀ ਇਹ ਤੋਂ ਅੰਦਾਜ਼ਾ ਲਾ ਲਓ ਵੀ ਸਹੀ ਕੌਣ ਔਰ ਗਲਤ ਕੌਣ ਆ, ਠੀਕ ਹੈ ਨਾ?
ਪਰ ਉਹਨਾਂ ਨੂੰ ਕਿਹਾ ਗਿਆ ਕਿ ਪੇਪਰ ਸਪਰੇਅ ਪਹਿਲਾਂ ਤੁਹਾਡੇ ਵੱਲੋਂ ਕੀਤੀ ਗਈ।
ਪੇਪਰ ਸਪਰੇਅ ਮੇਰੇ ਕੋਲ ਹੈ ਹੀ ਨਹੀਂ ਭਾਜੀ, ਪੇਪਰ ਸਪਰੇਅ ਮੈਂ ਕੀ ਕਰਨੇ? ਚਲੋ ਮੰਨ ਲਿਆ ਜੇ ਇਹਨਾਂ ਦੇ ਕਹਿਣ 'ਤੇ ਹੀ ਚੱਲਦੇ ਹਾਂ, ਜੇ ਪੇਪਰ ਸਪਰੇਅ ਪਾਈ ਹੁੰਦੀ ਤਾਂ ਫਿਰ ਮੈਂ ਤਾਂ ਹਾਵੀ ਹੋਣਾ ਸੀ। ਫਿਰ ਮੈਂ ਪੇਪਰ ਸਪਰੇਅ ਜਿਹੜੀ ਆ, ਜੇ ਛੇਆਂ ਦੇ ਉੱਤੇ ਤਿੰਨ ਚਾਰ ਪੰਜ ਜਿੰਨੇ ਵੀ ਸੀਗੇ, ਜੇ ਇਹਨਾਂ ਦੇ ਉੱਤੇ ਪਈ ਹੁੰਦੀ ਤਾਂ ਤੁਹਾਨੂੰ ਕੀ ਲੱਗਦਾ ਉਹਦਾ ਅਸਰ ਨਾ ਹੁੰਦਾ? ਤਾਂ ਫਿਰ ਤਾਂ ਮੈਂ ਬਚ ਹੀ ਜਾਣਾ ਸੀ ਜੇ ਪੇਪਰ ਸਪਰੇਅ ਪਈ ਹੁੰਦੀ। ਜੇ ਪੇਪਰ ਸਪਰੇਅ ਮੇਰੇ ਕੋਲ ਹੈ ਹੀ ਨਹੀਂ ਸੀ ਕੁਝ ਵੀ, ਇਹ ਤਾਂ ਇਹਨਾਂ ਨੇ ਆਪਣੇ ਕੋਲੋਂ ਗੱਲਾਂ ਬਣਾਈਆਂ। ਫਿਰ ਤਾਂ ਇਹਨਾਂ ਨੇ ਇਹ ਵੀ ਗੱਲ ਕਹੀ ਹੈ, ਆਪਣੇ ਆਪ ਮਾਰਿਆ ਸਿਰ ਦੇ ਉੱਤੇ, ਨਕਲੀ ਸੱਟਾਂ ਮਾਰੀਆਂ। ਆ ਨਕਲੀ ਸੱਟ ਲੱਗਦੀ ਤੁਹਾਨੂੰ? ਆ ਮੇਰੇ ਸਿਰ 'ਤੇ ਵੱਜੀ ਹੋਈ, ਮੈਂ ਪਰਨਾ ਬੰਨ੍ਹ ਕੇ ਬੈਠਾ ਕਿਉਂਕਿ ਮੇਰੇ ਸਿਰ ਦੇ ਉੱਤੇ ਸਟ੍ਰੈਸ ਬਹੁਤ ਆ। ਮੈਂ ਅੱਜ 5-6 ਦਿਨ ਬਾਅਦ ਛੁੱਟੀ ਲੈ ਕੇ ਘਰ ਪਹੁੰਚਾ, ਠੀਕ ਹੈ ਜੀ। ਔਰ ਮੈਨੂੰ ਸਵੇਰ ਨੂੰ ਫਿਰ ਸੱਦਿਆ ਆ, ਮੇਰਾ ਟਰੀਟਮੈਂਟ ਚੱਲ ਰਿਹਾ। ਮੇਰੇ ਆਹ ਦੇਖੋ, ਮੇਰੇ ਸਾਰੇ ਸੱਟਾਂ ਲੱਗੀਆਂ ਪਈਆਂ, ਆਹ ਮੇਰਾ ਹਜੇ ਸਾਰਾ ਬੁਰਾ ਹਾਲ ਕੀਤਾ ਪਿਆ।
ਸੀਸੀਟੀਵੀ ਹੈ ਤੁਹਾਡੇ ਕੋਲ?
ਸੀਸੀ ਕੈਮ ਦੀ ਸਾਰੀ ਫੁਟੇਜ ਪਈ ਆ ਭਾਜੀ। ਉਹਦੇ ਵਿੱਚ ਇਹ ਕਹਿੰਦੇ ਨਾ ਵੀ ਸਾਡੇ ਢਾਹ ਕੇ ਕੁੱਟਦਿਆਂ ਦੀ ਵੀਡੀਓ ਆ, ਉਸ ਵੀਡੀਓ ਦੇ ਆਧਾਰ ਦੇ ਉੱਤੇ ਪੁਲਿਸ ਨੇ ਕਾਰਵਾਈ ਕੀਤੀ ਹੈ, ਮੇਰੇ ਬਿਆਨਾਂ ਦੇ ਆਧਾਰ 'ਤੇ ਥੋੜ੍ਹਾ ਕਾਰਵਾਈ ਕੀਤੀ ਹੈ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਕੋਲ ਕੁਛ ਨਹੀਂ, ਸਾਡੀ ਬਹੁਤ ਵੱਡੀ ਇੰਟਰਨੈਸ਼ਨਲ ਲੈਵਲ ਦੀ ਸਾਡੀ ਜਥੇਬੰਦੀ ਹੈ, ਠੀਕ ਹੈ ਜੀ, ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ, ਅਖਿਲ ਭਾਰਤੀ ਰਵਿਦਾਸੀਆ ਧਰਮ ਸੰਗਠਨ ਇੱਕ ਬਹੁਤ ਵੱਡਾ ਸੰਗਠਨ ਜਿਹੜਾ ਪੂਰੇ 29 ਸਟੇਟਾਂ ਦੇ ਵਿੱਚ ਕੰਮ ਕਰਦਾ। ਸਾਰਾ ਪੰਜਾਬ, ਪੂਰਾ ਇੰਡੀਆ ਮੇਰੇ ਕੋਲ ਲਗਾਤਾਰ ਮੈਸੇਜ 'ਤੇ ਮੈਸੇਜ ਹੈ। ਉਹ ਸਾਰੇ ਇਹੀ ਕਹਿ ਰਹੇ ਆ ਕਿ ਤੂੰ ਇੱਕ ਜੋ ਤੂੰ ਫੈਸਲਾ ਲੈਣਾ ਆਪਣੀ ਮਰਜ਼ੀ ਨਾਲ ਲੈਣਾ, ਰਾਜੀਨਾਮਾ ਨਹੀਂ ਕਰਨਾ। ਸਾਡਾ ਰਾਜੀਨਾਮਾ ਕਾਹਦਾ? ਮੈਂ ਕੋਈ ਗੁਨਾਹ ਕੀਤਾ ਜਿਹੜਾ ਮੈਂ ਰਾਜੀਨਾਮਾ ਕਰਨਾ? ਆ ਜਿਹੜੇ ਢਾਈ ਤਿੰਨ ਟੋਟਰੂ ਤੁਰੇ ਫਿਰਦੇ ਨਾਲ, ਕੋਈ ਗੱਲ ਨਹੀਂ, ਇਹਨਾਂ ਨੂੰ ਜਵਾਬ ਦੇਵਾਂਗੇ, ਜਵਾਬ ਦੇ ਦਿਆਂਗੇ। ਬਹੁਤ ਵੱਡੀ ਫੋਰਸ ਬੈਠੀ ਆਪਣੇ ਕੋਲ, ਬਹੁਤ ਬਹੁਤ ਮਟੀਰੀਅਲ ਪਿਆ। ਇਹ ਭੁਲੇਖੇ 'ਚ ਬੈਠੇ ਸ਼ਾਇਦ ਵੀ ਖਰੇ ਆਪਾਂ ਪ੍ਰੈਸ ਕਾਨਫਰੰਸ ਕਰਕੇ ਕਿਸੇ ਨੂੰ ਦੱਬ ਲਵਾਂਗੇ। ਇੱਦਾਂ ਨਹੀਂ ਆਪਾਂ ਦੱਬ ਹੋਣ ਵਾਲੇ ਭਾਜੀ, ਜਿੱਥੇ ਮਰਜ਼ੀ ਆ ਜਾਣ, ਠੀਕ ਹੈ ਨਾ ਜੀ। ਆਪਾਂ ਵੀ ਇੱਦਾਂ ਨਹੀਂ ਬੈਠੇ ਕਿਤੇ ਖਾਲੀ ਥੋੜ੍ਹਾ ਬੈਠੇ ਆ। ਜੇ ਅਸੀਂ ਕੋਈ ਆਪਣਾ ਵਰਸ਼ਨ ਤੁਹਾਨੂੰ ਦੇ ਰਹੇ ਹਾਂ ਮੀਡੀਆ ਦੇ ਮਾਧਿਅਮ ਤੋਂ, ਸਾਨੂੰ ਪਤਾ ਹੈ ਸਾਡੇ ਅੰਦਰ ਕਿਹੜੀ ਪਾਵਰ ਆ, ਠੀਕ ਹੈ ਨਾ ਜੀ। ਅਸੀਂ ਦੱਸਾਂਗੇ। ਅਸੀਂ ਵੀਰਵਾਰ ਤੱਕ ਦਾ Ultimatum ਦਿੱਤਾ ਹੈ। ਜੇ ਹੁਸ਼ਿਆਰਪੁਰ ਉਹ ਕੋਈ ਗੱਲ ਨਹੀਂ, ਉਹ ਤਾਂ ਪ੍ਰਸ਼ਾਸਨ ਦੇਖੂਗਾ ਨਾ, ਅਸੀਂ ਥੋੜ੍ਹੋਂ, ਅਸੀਂ ਆਪਣਾ ਕੰਮ ਕਰਨਾ।
ਹੁਸ਼ਿਆਰਪੁਰ ਬੰਦ ਨੂੰ ਲੈ ਕੇ ਵੀ ਉਹਨਾਂ ਨੇ ਕਿਹਾ ਸੀ ਨਹੀਂ ਹੋਣ ਦੇਵਾਂਗੇ।
ਉਹ ਜਿਹੜਾ ਨਹੀਂ ਉਹਨਾਂ ਨੇ ਬੰਦ ਹੋਣ ਦੇਣਾ, ਉਹ ਤਾਂ ਪ੍ਰਸ਼ਾਸਨ ਦੇਖੂਗਾ, ਉਹ ਸਾਡੀ ਟੈਨਸ਼ਨ ਨਹੀਂ ਭਾਜੀ ਹੈਗੀ। ਹੁਸ਼ਿਆਰਪੁਰ ਕਿੱਦਾਂ ਨਹੀਂ ਬੰਦ ਹੋਣ ਦੇਣਗੇ ਉਹ? ਅਸੀਂ ਆਪਣੇ ਸਾਡੇ ਸਾਰੇ ਸ਼ਹਿਰ ਵਾਸੀ ਸਾਡੇ ਹੀ ਆ। ਗੁੰਡਾਗਰਦੀ ਇੱਦਾਂ ਤੁਸੀਂ ਕਰੋਗੇ, ਕੰਮ ਸਾਰੇ ਤੁਸੀਂ ਦੋ ਨੰਬਰ ਦੇ ਕਰਦੇ, ਠੀਕ ਹੈ ਜੀ। ਉਹ ਸ਼ਹਿਰ ਵਾਸੀਆਂ ਨੂੰ ਵੀ ਪਤਾ ਲੱਗੇ ਤੁਹਾਡੀ ਕਰਤੂਤ ਦਾ ਵੀ ਤੁਸੀਂ ਕੀ ਕਰਦੇ ਆ। ਅਸੀਂ ਤਾਂ ਆਪਣਾ ਕੰਮ ਕਰਨਾ ਹੀ ਕਰਨਾ ਹੈ। ਕਿਉਂ? ਕਿਉਂਕਿ ਅਸੀਂ ਇਹਨਾਂ ਦਾ ਹੀ, ਇਹਨਾਂ ਦੇ ਚਿਹਰੇ ਸਾਰਾ ਕੁਝ ਪਤਾ, ਜਿੰਨੇ ਪ੍ਰੈਸ ਕਾਨਫਰੰਸ 'ਚ ਬੈਠੇ ਕੀ ਕੰਮ ਕਰਦੇ ਆ। ਉਹ ਮੈਂ ਬੋਲਣਾ ਹੀ ਚਾਹੁੰਦਾ, ਉੱਧਰ ਨੂੰ ਬੋਲੂੰਗਾ, ਵੱਡੇ ਪੱਧਰ 'ਤੇ, ਵੱਡੇ ਮਾਈਕ 'ਤੇ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੋਲੂੰਗਾ ਵੀ ਇਹ ਜਿੰਨੇ ਬੰਦੇ ਬੈਠੇ ਆ ਕੀ ਕੰਮ ਕਰਦੇ ਆ। ਦੱਸਾਂਗੇ, ਖੁੱਲ੍ਹ ਕੇ ਦੱਸਾਂਗੇ। ਹੁਣ ਜਦ ਧਿਰ ਬਣੇ ਹੀ ਗਏ ਤਾਂ ਫਿਰ ਆਪਾਂ ਫਿਰ ਪਿੱਛੇ ਕਾਹਦੇ ਹਟਣਾ, ਠੀਕ ਹੈ ਨਾ? ਹੁਣ ਦੱਸਾਂਗੇ ਇਹਨਾਂ ਨੂੰ, ਹੁਣ ਖੁੱਲ੍ਹ ਕੇ ਦੱਸਾਂਗੇ ਔਰ ਪੂਰੀ ਪਬਲਿਕ ਦੇ ਵਿੱਚ ਦੱਸਾਂਗੇ। ਹਜ਼ਾਰਾਂ ਦੀ ਤਾਦਾਦ ਨਾਲ ਬੰਦਾ ਪਹੁੰਚੂਗਾ ਔਰ ਉਦੋਂ ਨੂੰ ਤੁਹਾਨੂੰ ਪਤਾ ਲੱਗੂ ਹਰ ਇੱਕ ਬੰਦਾ ਪਹੁੰਚੂਗਾ, ਕੋਈ ਚਾਹੇ ਜਨਾਨੀਆਂ ਚਾਹੇ ਬੰਦੇ, ਹਰ ਇੱਕ ਪਿੰਡ ਦੇ ਵਿੱਚ ਮੈਸੇਜ ਲੱਗ ਚੁੱਕੇ ਆ। ਔਰ ਵਧੀਆ ਇੱਕ ਜਿਹੜਾ ਹੈਗਾ ਪ੍ਰੋਟੈਸਟ ਹੋਊਗਾ ਔਰ ਇੱਕ ਇਹਨਾਂ ਨੂੰ ਪਤਾ ਲੱਗ ਜਾਊਗਾ, ਇੱਕ ਯਾਦਗਾਰੀ ਪ੍ਰੋਟੈਸਟ ਹੋਊਗਾ, ਇੱਕ ਆਪਣੇ ਆਪ ਦੇ ਵਿੱਚ ਮਿਸਾਲ ਪ੍ਰੋਟੈਸਟ ਕਰਾਂਗੇ। ਇਹ ਸੋਚਦੇ ਵੀ ਖਰੇ ਮੰਜੇ ਤੇ ਲੰਮੇ ਪਏ ਹੋ ਆ। ਬਹੁਤ ਵੱਡੀਆਂ ਘੜਤਾਂ ਘੜ ਹੋ ਚੁੱਕੀਆਂ ਇੱਥੇ, ਬਹੁਤ ਕੁਝ ਹੋਣਾ। ਇਹ ਸਾਡੀ ਟੈਨਸ਼ਨ ਨਹੀਂ ਹੈਗੀ ਵੀ ਕੀ ਕਰਨਾ ਕੀ ਨਹੀਂ, ਉਹ ਪੁਲਿਸ ਪ੍ਰਸ਼ਾਸਨ ਨੇ ਦੇਖਣਾ, ਸਾਡੀ ਕੋਈ ਜ਼ਿੰਮੇਵਾਰੀ ਨਹੀਂ ਉਹਦੇ ਵਿੱਚ, ਸਾਡਾ ਕੋਈ ਲੈਣ ਦੇਣ ਨਹੀਂ। ਆਖੇ ਜੀ ਅਸੀਂ ਆਹ ਕਰਾਂਗੇ ਆਹ ਕਰਾਂਗੇ, ਉਹ ਕਰੀ ਜਾਣ ਜੋ ਕਰ, ਸਾਨੂੰ ਉਹਨਾਂ ਦੇ ਨਾਲ ਨਹੀਂ, ਅਸੀਂ ਉਹਨਾਂ ਦੇ ਪੈਰ ਥੋੜ੍ਹਾ।
ਹੁਣ ਪ੍ਰਸ਼ਾਸਨ ਵੱਲੋਂ ਕਿੱਦਾਂ ਦੀ ਕਾਰਜਕਾਰੀ ਹੋ ਰਹੀ ਹੈ?
ਦੇਖੋ ਜੀ, ਪ੍ਰਸ਼ਾਸਨ ਨੇ ਬਹੁਤ ਵਧੀਆ ਕਾਰਵਾਈ ਕੀਤੀ ਆ। ਉਹਨਾਂ ਨੇ ਫਸਟ ਡੇ ਜਿਹੜੀ ਹੈਗੀ ਆ ਉਹਨਾਂ ਨੇ ਆਪਣੀ ਕਾਰਵਾਈ ਕਰ ਦਿੱਤੀ, ਠੀਕ ਹੈ ਜੀ। ਉਹਨਾਂ ਨੇ ਬਣਦੀਆਂ ਧਾਰਾਵਾਂ ਲਾ ਕੇ ਉਹ ਜਿਹੜਾ ਕੇਸ ਦਾਇਰ ਕਰ ਦਿੱਤਾ। ਹੁਣ ਗੱਲ ਅਗਲੀ ਹੈ ਜਿਹੜੀ ਉਹ ਇੱਥੇ ਘੁੰਮ ਰਹੇ ਆ, ਸਾਡੇ 'ਤੇ ਰਾਜੀਨਾਮੇ ਦਾ ਦਬਾਅ ਪਾ ਰਹੇ। ਅਸੀਂ ਰਾਜੀਨਾਮਾ ਕਿਉਂ ਕਰੀਏ? ਇੱਕ ਅਸੀਂ ਸਿਰ ਪੜਵਾਈਏ ਹੈਂ ਤਾਂ ਇੱਕ ਅਸੀਂ ਰਾਜੀਨਾਮੇ ਕਰ ਲਈਏ। ਰਾਜੀਨਾਮਾ ਕਰ ਲਵਾਂਗੇ, ਚਾਰੇ ਬੰਦੇ ਲਿਆ ਕੇ ਸਾਡੇ ਬਿਠਾ ਦੇਣ ਕੋਲ, ਸਾਡਾ ਬੰਦਾ ਗੜਾਸੇ ਮਾਰੂਗਾ ਸਿਰ ਦੇ ਉੱਤੇ, ਰਾਜੀਨਾਮਾ ਕਰ ਲਵਾਂਗੇ, ਕਿਹੜੀ ਗੱਲ ਆ, ਹਨਾ?
ਠੀਕ ਹੈ।
ਇਹ ਥੋੜ੍ਹੋਂ ਵੀ ਸਮਾਜ ਦੇ ਅਸੀਂ ਆਗੂ ਬੰਦੇ, ਸਾਨੂੰ 35 ਸਾਲ ਹੋ ਗਏ ਰਾਜਨੀਤੀ ਕਰਦਿਆਂ ਨੂੰ, ਸਮਾਜਿਕ ਸੰਗਠਨ ਚਲਾਉਂਦਿਆਂ ਨੂੰ, ਸਾਨੂੰ ਕੋਈ ਬੰਦਾ ਕਹਿ ਕੇ ਦੱਸ ਦੇ ਅਸੀਂ ਵਾਈਟ ਕਾਲਰ ਹਾਂ, ਅਸੀਂ ਕੋਈ ਇਹਨਾਂ ਵਾਂਗੂ ਬੇਦਾਗ ਥੋੜ੍ਹੋਂ ਹਾਂ। ਸਾਨੂੰ ਕਿਸੇ ਤੋਂ ਡਰ ਨਹੀਂ ਹੈਗਾ। ਸਾਡੇ ਕੋਲ ਬਹੁਤ ਕੁਛ ਆ ਬੋਲਣ ਨੂੰ, ਉੱਦਣ ਨੂੰ ਬੋਲਾਂਗੇ। ਇਹਨਾਂ ਦੇ ਜਿਹੜੇ ਨਾ ਜਿਹੜੇ ਸਫੇਦ ਚਾਦਰ ਪਾ ਕੇ ਘੁੰਮਦੇ ਆ ਸ਼ਹਿਰ ਦੇ ਵਿੱਚ, ਇਹਨਾਂ ਨੂੰ ਬੇਨਕਾਬ ਕਰਕੇ ਅਸੀਂ ਦੱਸਾਂਗੇ ਤੁਹਾਨੂੰ। ਬਹੁਤ ਵੱਡਾ ਕੰਮ ਕਰਨ ਜਾ ਰਹੇ ਆ, ਕੋਈ ਗੱਲ ਨਹੀਂ, ਥੋੜ੍ਹਾ ਵੇਟ ਐਂਡ ਵਾਚ, ਵੀਰਵਾਰ ਤੱਕ ਦਾ ਟਾਈਮ ਹੈ, ਸ਼ੁੱਕਰਵਾਰ ਨੂੰ ਦੱਸਾਂਗੇ ਕੀ ਬਣਦਾ।